ਮੇਰੀ ਨੀ ਫੜੀ ਤੂੰ, ਤੈਂ ਮੈਨੂੰ ਫੜਿਆ।
ਕੋਈ ਗੱਲ ਨਹੀਂ। ਅੱਜ ਅਸੀਂ ਬਲੌਗ ਬਣਾਉਣ ਲੱਗੇ, ਮਤਲਬ ਸਾਡੀਆਂ ਆਹ ਜਿਹੜੀਆਂ ਲੱਕੜਾਂ ਸੀਗੀਆਂ ਮੀਂਹ 'ਚ ਗਿੱਲੀਆਂ ਹੋ ਗਈਆਂ ਤੇ ਮਤਲਬ ਆਹ ਛੋਟੇ ਛੋਟੇ ਟੋਟੇ ਅਸੀਂ ਦੇਖ ਰਹੇ ਵੀ ਜਿੰਨੇ ਕੁ ਚੱਕ ਸਕਦੇ ਆਂਗੇ ਵੀ ਅਸੀਂ ਚੱਕ ਕੇ ਇਹਨਾਂ ਨੂੰ ਕਿਸੇ ਟੋਕਰੇ ਵਗੈਰਾ ਦੇ ਵਿੱਚ ਪਾ ਕੇ ਅੰਦਰ ਕਰ ਦਈਏ। ਮੇਰੀ ਮੰਮੀ ਨੇ ਆਟੇ ਵਾਲੇ ਹੱਥਾਂ ਦੇ ਨਾਲ ਹੀ ਮਤਲਬ ਉਠਾਉਣ ਲੱਗ ਗਈ ਮੈਨੂੰ। ਮਨ ਕਰੇ ਵੀ ਕੱਪੜੇ ਤਾਂ ਮਤਲਬ ਮੇਰੇ ਪਹਿਲੇ ਹੀ ਗੰਦੇ ਹੋ ਰਹੇ ਸੀਗੇ, ਮਨ ਕਰੇ ਹੋਰ ਕਰਤੇ ਹੁਣ। ਹੈ ਮੰਮੀ, ਕੋਈ ਟੋਕਰਾ ਵਗੈਰਾ ਹੈਗਾ ਕੋਈ?
ਨਾ ਲਾਇਆ ਨਹੀਂ, ਆਟਾ ਨਹੀਂ ਲਾਇਆ। ਟੋਕਰਾ ਹੈ ਤਾਂ ਗਿਆ, ਪਤਾ ਨਹੀਂ ਢੋਲ ਤੇ ਪਿਆ ਅੰਦਰ, ਪਤਾ ਨਹੀਂ ਉਰੀ ਪਿਆ ਹੋਵੇ।
ਆਹ ਛੋਟੇ ਛੋਟੇ ਅਸੀਂ ਟੋਟੇ ਜਿਹੇ ਕੱਢ ਦਿੰਨੇ ਅੱਗੇ ਲੱਕੜਾਂ ਦੇ। ਪ੍ਰਿੰਸੀ ਮੈਨੂੰ ਕਹਿੰਦਾ ਦੀਦੀ ਸ਼ਾਇਦ ਕਹਿੰਦਾ ਲੱਕੜਾਂ ਦੇ ਵਿੱਚ ਕੁਛ ਹੋਵੇ, ਤੇ ਜੇ ਤਾਂ ਕੁਛ ਹੋਣਾ ਹੀ ਹੈ ਫਿਰ ਤਾਂ ਉਹ ਹੋ ਹੀ ਜਾਣਾ ਹੈ, ਤੇ ਮਤਲਬ ਆਪਾਂ ਬਚ ਹੀ ਨਹੀਂ ਸਕਦੇ।
ਲੈਸ ਚ ਪਾ ਲੈ।
ਬਸ ਹੁਣ ਅਸੀਂ ਆਹ ਲੱਕੜਾਂ ਲੁੱਕੜਾਂ ਜਿਹੀਆਂ ਥੋੜ੍ਹੀਆਂ ਥੋੜ੍ਹੀਆਂ ਗਿੱਲੀਆਂ ਹੋ ਗਈਆਂ, ਮਤਲਬ ਸਵੇਰ ਦਾ ਮੀਂਹ ਪਈ ਜਾਂਦਾ ਹੈਗਾ, ਪਰ ਫਿਰ ਵੀ ਮਤਲਬ ਜ਼ਰੂਰਤ ਪੈ ਜਾਂਦੀ ਹੈਗੀ ਥੋੜ੍ਹੀਆਂ ਥੋੜ੍ਹੀਆਂ ਲੱਕੜਾਂ, ਹੋਰ ਨਹੀਂ ਤਾਂ ਨਾ ਕੁਛ ਪਾਣੀ ਉਹ ਗਰਮ ਹੋ ਜਾਂਦਾ ਨਹਾਉਣ ਦੇ ਲਈ, ਤਾਂ ਕਰਕੇ ਅਸੀਂ ਸੋਚਿਆ ਵੀ ਚੱਲ ਅਸੀਂ ਵਿਹਲੇ ਆਂਗੇ, ਥੋੜ੍ਹਾ ਥੋੜ੍ਹਾ ਕਰ ਦਿੰਦੇ ਹਾਂ। ਦੇਖ ਪ੍ਰਿੰਸੀ, ਹੈਗਾ ਤਾਂ ਨਹੀਂ ਕੁਛ, ਤੂੰ ਤਾਂ ਉਹੀ ਡਰੀ ਜਾਂਦਾ। ਆਏ ਨਹੀਂ ਕੁਛ ਹੁੰਦਾ ਹੈਗਾ, ਜੇ ਕੁਛ ਹੋਣਾ ਫਿਰ ਹੋ ਹੀ ਜਾਣਾ। ਤੇ ਸਾਡੇ ਅਸੀਂ ਨਾ ਮਤਲਬ ਡੇਲੀ ਦਿਨ 'ਚ ਲਾਈਵ ਕਰਦੇ ਹੁੰਦੇ ਹਾਂ। ਸਾਡੇ ਲਾਈਵ ਦਾ ਟਾਈਮ ਹੁੰਦਾ ਹੈਗਾ, ਮਤਲਬ ਦੁਪਹਿਰ ਦਾ ਟਾਈਮ ਤਾਂ ਹੁੰਦਾ ਹੈ 12 ਤੋਂ 1 ਵਜੇ, 1 ਤੋਂ 2 ਦਾ, ਸੌਰੀ, 1 ਤੋਂ 2 ਵਜੇ ਦਾ, ਅਤੇ ਸ਼ਾਮ ਦਾ ਟਾਈਮ ਹੁੰਦਾ ਹੈਗਾ 7 ਤੋਂ 8 ਵਜੇ ਦਾ।
1 ਤੋਂ 2।
ਸੋ ਜਿਹੜੇ ਜਿਹੜੇ ਵੀ ਫ੍ਰੀ ਹੁੰਦੇ ਨੇ, ਜ਼ਰੂਰ ਤੋਂ ਲਾਈਵ ਦੇ ਵਿੱਚ ਆਇਆ ਕਰੋ, ਗੱਲਾਂ ਬਾਤਾਂ ਕਰਿਆ ਕਰੋ। ਕਈ ਵਾਰ ਇਕੱਲੀ ਬੋਲਣ ਦੀ ਗੱਲ ਨਹੀਂ ਹੁੰਦੀ, ਕਿਸੇ ਨੂੰ ਸੁਣਨ ਦੇ ਨਾਲ ਵੀ ਸਿੱਖਣ ਨੂੰ ਮਿਲਦਾ। ਮੈਂ ਇਹ ਨਹੀਂ ਕਹਿ ਰਹੀ ਵੀ ਤੁਹਾਨੂੰ ਮੇਰੇ ਤੋਂ ਸਿੱਖਣ ਨੂੰ ਮਿਲੂਗਾ, ਸ਼ਾਇਦ ਮੈਂ ਹੀ ਤੁਹਾਡੇ ਤੋਂ ਕੁਛ ਸਿੱਖ ਕੇ ਜਾਵਾਂ। ਸੋ ਜ਼ਰੂਰ ਤੋਂ ਆਇਆ ਕਰੋ। ਦੇਖੀ ਪ੍ਰਿੰਸੀ, ਉੱਤੋਂ ਉੱਤੋਂ ਗਿੱਲੀਆਂ ਹੋ ਗਈਆਂ, ਨੀਚੋਂ ਸੁੱਕੀਆਂ ਪਈਆਂ ਨੇ।
ਨੀਚੇ ਸੁੱਕੀਆਂ ਪਈਆਂ ਨੇ, ਆ ਦੇਖੋ ਦੀਦੀ, ਆਹ ਸੁੱਕੀਆਂ ਪਈਆਂ ਨੇ।
ਹਾਂ, ਸੁੱਕੀਆਂ ਨੇ, ਦੇਖ ਜਮਾ।
ਮੈਂ ਕਿਤੇ ਭੂੰਡ ਚੜ ਗਿਆ ਦੀਦੀ ਮੱਖੀ ਨੂੰ।
ਦੇਖ ਇੱਥੋਂ ਦੀ ਗੁੱਡ ਕੇ ਇੱਥੇ ਸਾਰਾ ਕੁਛ ਲਾਵਾਂਗੇ, ਛੋਟੀਆਂ ਛੋਟੀਆਂ ਚੀਜ਼ਾਂ।
ਫਿਰ ਗੁੱਡਦੀ ਦੀਦੀ।
ਹੁਣੀ ਹੁਣੀ ਉੱਡੀ ਹੈ। ਮੈਂ ਤਾਂ ਕਹਿੰਦੀ ਹਾਂ ਕਿ ਮੀਂਹ ਜਿਹਾ ਹਟ ਜਾਣ ਦੇ, ਕਿਉਂਕਿ ਜਿਵੇਂ ਹੁਣ ਮੀਂਹ ਜਿਹਾ ਪਈ ਜਾਊਗਾ ਨਾ, ਮੀਂਹ ਜਿਹੇ ਨਾਲ ਉਹ ਦੁਬਾਰਾ ਫੇਰ ਉਵੇਂ ਹੋਈ ਜਾਊ, ਫਿਰ ਕੀ ਫਾਇਦਾ।
ਗੁੱਡ ਜਾਣੇ। ਕੁਛ ਨਹੀਂ ਹੁੰਦਾ, ਹੁਣ ਕਰ ਦਿੰਨੇ ਆ ਦੀਦੀ।
ਕਰੀਏ?
ਕਰ ਦਿੰਨੇ ਨਾਲੇ।
ਕਰ ਦਿੰਦੇ ਹਾਂ, ਛੋਟੀਆਂ ਛੋਟੀਆਂ ਬਾੜੀਆਂ ਜਿਹੀਆਂ ਬਣਾ ਦਿੰਦੇ ਹਾਂ।
ਤੁਸੀਂ ਕਰ ਲਈਆਂ ਦੀਵਾਲੀ ਦੀਆਂ ਸਫਾਈਆਂ ਸਫੂਈਆਂ?
ਆ ਕੀ ਨੇ? ਨਾ, ਸੋਨੇ ਕਰ ਲਿਆ।
ਸਾਡੇ ਤਾਂ ਚੱਲੀਓ ਜਾਂਦੀਆਂ ਨੇ। ਸਾਡੇ ਤਾਂ ਜਦੋਂ ਦਾ ਮੀਂਹ ਪੈ ਕੇ ਹਟਿਆ, ਉਦੋਂ ਦਾ ਰੱਬ ਨੇ ਸਫਾਈਆਂ ਹੀ ਸਫਾਈਆਂ ਕਰਾ ਰੱਖੀਆਂ ਨੇ। ਮਤਲਬ ਸਾਡੇ ਤਾਂ ਉੱਦਣ ਦੇ ਡੇਲੀ ਕੱਪੜੇ, ਸਾਰੇ ਸਰਦੀਆਂ ਵਾਲੇ ਕੱਪੜੇ ਧੋ ਲਏ ਸਾਨੂੰ ਤਾਂ। ਮੈਨੂੰ ਡਿੱਗਣ ਤੋਂ ਡਰ ਲੱਗੀ ਜਾਂਦਾ ਹੈਗਾ। ਐਨਾ ਭਰਤਾ, ਇਹਨੂੰ ਚੱਕੂ ਕੌਣ?
ਮੈਂ ਚੱਕ ਲੂੰ।
ਚੱਲ ਮੰਮੀ ਚੱਕ ਦੂਗੀ ਹਨਾ। ਉਦਣ ਮੇਰੇ ਸਾਈਡ ਤੇ ਡਿੱਗੀਆਂ ਮੈਨੇ, ਮਤਲਬ ਉਦੋਂ ਹੀ ਚੱਕੀਆਂ ਸੀ। ਤੂੰ ਚਲਾ ਲੈਨਾ ਕਹੀ?
ਕਹੀ ਹਾਂ, ਚਲਾ ਲੈਣਾ।
ਛੋਟੀ ਕਹੀ ਮੰਗਾਵਾਂ? ਮੇਰੀ ਮੰਮੀ ਤਾਂ ਉਹ ਜਿਹੜੀ ਨਾਲ ਜਵਾਕ ਖੇਡਦੇ ਹੁੰਦੇ ਨੇ।
ਹਾਂ, ਮੰਗਾਇਓ ਮੰਗਾਇਓ।
ਹਨਾ, ਉਹ ਬਹੁਤ ਵਧੀਆ ਚੀਜ਼ ਹੈਗੀ।
ਚਲੋ ਮੰਗਾ ਲਓ ਫਿਰ।
3, 2, 1, ਸਟਾਰਟ। ਪਤਾ ਹੈ ਕੀ ਹੁੰਦਾ ਹੁੰਦਾ ਹੈ, ਜਦੋਂ ਮਤਲਬ ਮੈਂ ਨਾ ਉੱਠਣ ਲੱਗਦੀ ਹਾਂ ਉਸ ਟਾਈਮ ਕਈ ਵਾਰ ਮੈਂ ਮਤਲਬ ਡਿੱਗ ਜਾਂਦੀ ਹਾਂ ਤੇ ਮੇਰੀ ਮੰਮੀ ਨੂੰ ਹੋਰ ਤਾਂ ਕੁਛ ਸਮਝ ਨਹੀਂ ਆਉਂਦੀ। ਮੇਰੀ ਮੰਮੀ ਪਤਾ ਮੈਨੂੰ ਕੀ ਕਹੂਗੀ ਉਸ ਟਾਈਮ? ਹਾਏ ਹਾਏ ਹਾਏ, ਕੀ ਕਰਦੀ ਹੈ ਇਹ? ਮੈਂ ਕਹੂੰਗੀ ਖਤਰੋਂ ਕੇ ਖਿਡਾਰੀ 'ਚ ਜਾਣਾ ਹੈ, ਸਟੰਟ ਕਰਦੀ ਹਾਂ, ਸਟੰਟ ਕਰਕੇ ਦੇਖਦੀ ਹਾਂ। ਸੋ ਮੈਨੂੰ ਬੈਠਣ ਨਾਲੋਂ ਜ਼ਿਆਦਾ ਉੱਠਣ ਦੀ ਚ, ਮਤਲਬ ਮੇਰੇ ਤੋਂ ਨਾ ਉੱਠਿਆ ਨਹੀਂ ਜਾਂਦਾ ਗਾ। ਤੇ ਫਿਰ ਮੈਂ ਮਤਲਬ ਮੇਰੀ ਮੰਮੀ ਨੂੰ ਬੋਲਿਆ, ਮੈਂ ਤਾਂ ਸਟੰਟ ਕਰਦੀ ਹਾਂ।
ਵਾਹ, ਉੱਠ ਛੇਤੀ।
ਜਦੋਂ ਗਿਰ ਜੂੰਗੀ ਉਸ ਟਾਈਮ ਵੀ ਐਂ ਬੋਲੀ ਜਾਊ, ਕੀ ਕਰਦੀ ਹੈ, ਕੀ ਕਰਦੀ ਹੈ?
ਨਹੀਂ, ਕੀ ਕਰਤਾ ਹੀ ਕਹਿੰਦੀ ਹੁੰਦੀ ਮੈਨੂੰ ਵੀ ਨਾਲ ਦੇ। ਤੂੰ ਕੀ ਕਰਦੀ ਵੀ ਆਪ ਤਾਂ ਡਿੱਗਦੀ ਹੈ, ਤੂੰ ਤਾਂ ਮੈਨੂੰ ਵੀ ਨਾਲ ਡਿੱਗਦੀ ਹੈ ਕਹਿੰਦੀ ਆ।
ਹਾਂ, ਵੀ ਦੱਸ ਕੀ ਕਰਦੀ ਹੈ। ਹਾਂ, ਹੋਰ।
ਦੇਖ, ਆ ਦੇਖ ਕੀ ਕਰਦੀ ਹੈ। ਹੱਥ ਉਲਟੇ ਕਿਉਂ ਕਰਕੇ ਪਾਉਣੀ ਹੈ? ਸਿੱਧੇ ਹੱਥ ਪਾ।
ਹਾਏ, ਚੁੰਨੀ ਤਾਂ ਗਿੱਲੀ ਪਈ ਹੈ। ਮੇਰੀ ਮੰਮੀ ਨੇ ਜਚਾ ਕਿਵੇਂ ਉੱਤੇ ਦੇ ਦਿੱਤੀ।
ਲੈ
ਲੈ ਪ੍ਰਿੰਸੀ, ਪ੍ਰਿੰਸੀ ਮੈਨੂੰ ਕਹਿ ਰਿਹਾ ਸੀਗਾ ਕਿ ਵੀ ਦੀਦੀ ਆਪਾਂ ਆਹ ਬਾੜੀ ਨੂੰ ਗੁੱਡ ਦਿਆਂਗੇ ਅੱਜ, ਥੋੜ੍ਹਾ ਜਿਹਾ ਮੌਸਮ ਮੀਂਹ ਦਾ ਤੇ ਇੱਕ ਦੋ ਦਿਨਾਂ ਦਾ ਹੋਰ ਦੱਸਿਆ ਹੋਇਆ ਹੈਗਾ।
ਲੈ ਜਾ। ਅੱਛਾ, ਹਾਂ।
ਤੇ ਥੋੜ੍ਹਾ ਜਿਹਾ ਅਸੀਂ ਮਤਲਬ ਇਹਨੂੰ ਧਰਤੀ ਨੂੰ ਪੋਲੀ ਜਿਹੀ ਕਰਕੇ ਜਾਂਦੇ ਉਂਝ। ਆਹ ਦੇਖੋ, ਆਹ ਲੱਗ ਰਿਹਾ ਹੈਗਾ ਗੁੱਡਣ। ਮਤਲਬ ਇਹਨੂੰ ਅਸੀਂ ਗੁੱਡ ਕੇ ਨਾ ਪੂਰੀ ਤਰ੍ਹਾਂ ਤਿਆਰ ਨਹੀਂ ਕਰਨਾ ਹੈਗਾ ਵੀ ਮਤਲਬ ਹਜੇ ਮੌਸਮ ਥੋੜ੍ਹਾ ਜਿਹਾ ਐਵੇਂ ਐਵੇਂ ਜਿਹਾ।
ਬੇਬੇ, ਸਵਿਮਿੰਗ ਪੂਲ ਬਣਾਈਏ?
ਹੈ?
ਸਵਿਮਿੰਗ ਪੂਲ।
ਉਹਦਾ ਹਨਾ।
ਹਾਂ, ਬਣਾਈਏ ਬਣਾਈਏ
ਹਾਂ।
ਕੀ?
Swimming pool.
ਹੁਣ ਸਰਦੀ ਚ ਸਵੀਮਿੰਗ ਪੂਲ?
ਹੋਰ।
ਔਰ ਪਹਿਲਾਂ ਜ਼ਿਆਦਾ ਨਹੀਂ ਦੇਖੀ ਨਹੀਂ ਵਾਲਾ ਕਦੇ ਪਹਿਲਾਂ।
ਨਾ ਨਾ, ਉੱਥੇ ਪ੍ਰਿੰਸੀ, ਉੱਥੇ ਪ੍ਰਿੰਸੀ ਜਿੱਥੇ ਮੈਂ ਦਵਾਈ ਲੈਣ ਜਾਂਦੀ ਹੁੰਦੀ ਨਾ,
ਨਾ ਜੀ, ਬਣਾਉਣਾ ਤੇ ਆ ਦੇਖ ਐਡਾ ਵੱਡਾ ਇਹ ਬਣਾ ਲੈਂਦੇਗਾ।
ਉਹ ਤਾਂ
ਉੱਥੇ ਰਸਤੇ 'ਚ ਬਣੇ ਬਣਾਏ ਬਹੁਤ ਪਏ ਹੁੰਦੇ ਨੇ।
ਹਾਂ, ਉੱਥੇ ਹਵਾ ਜੀ ਤੋਂ ਲਿਆਉਣ ਵਾਲਾ ਦੀਦੀ।
ਉਹ ਲਿਆਉਣ ਵਾਲੇ ਕੋਈ ਨਹੀਂ, ਉਹ ਜਦੋਂ ਵੀ ਹੁਣ ਨਾ, ਹੁਣ ਤਾਂ ਸਰਦੀ ਹੈ, ਜਦੋਂ ਗਰਮੀ ਆਊਗੀ ਨਾ, ਜੇ ਮਤਲਬ ਰਹੇ ਠੀਕ ਠਾਕ ਤੇ ਜ਼ਰੂਰ ਮੈਂ ਤੈਨੂੰ ਉਹ ਬਣਿਆ ਬਣਾਇਆ ਹੀ ਲਿਆ ਕੇ ਦਊਂ। ਥੋੜ੍ਹੀਆਂ ਜਿਹੀਆਂ ਸਾਡੀਆਂ ਲੱਕੜਾਂ ਨੇਗੀਆਂ ਜਿਹੜੀਆਂ ਵੀ ਮਤਲਬ ਛੋਟੇ ਛੋਟੇ ਟੁਕੜੇ ਜਿਹੇ ਮੈਨੇ ਵੀ ਪਾਏ ਨੇ ਚੱਕ ਕੇ, ਪਰ ਇਹ ਜ਼ਿਆਦਾ ਤੂਤ ਦੇ ਨਾਲ ਨੇ, ਇਸ ਕਰਕੇ ਨਾ ਇਹਨਾਂ ਨੂੰ ਧੁੱਪ ਨਹੀਂ ਲੱਗ ਰਹੀ ਹੈਗੀ। ਥੋੜ੍ਹਾ ਜਿਹਾ ਇੱਧਰ ਕਰ ਦਿੰਦੇ ਹਾਂ ਕਿ ਮਤਲਬ ਧੁੱਪ ਦੇ ਵਿੱਚ ਸਹੀ ਹੋ ਜਾਣਗੇ ਤੇ ਫਿਰ ਉਸੇ ਟਾਈਮ ਹੀ ਚੱਕ ਦਾਂਗੇ ਇਹਨਾਂ ਨੂੰ। ਹਾਂ ਨਾ ਪ੍ਰਿੰਸੀ?
ਹਾਂਜੀ।
ਉਧਰਲੀ ਸਾਈਡ ਘੁੰਮ ਜਾ, ਉਧਰਲੀ ਸਾਈਡ। ਹਾਂ, ਇੱਧਰ। ਜੇ ਆਪਣੀ ਕੋਈ ਵੀਡੀਓ ਬਣਾਉਣ ਵਾਲਾ ਹੋਰ ਹੁੰਦਾ ਫਿਰ ਵਧੀਆ ਸੀ।
ਫਿਰ
ਖੜ ਜਾ, ਲੈ ਮੈਂ ਕਰਾਂ ਇਹਨਾਂ ਨੂੰ। ਤੈਨੂੰ ਪਤਾ ਤਾਂ ਹੈਗਾ ਵੀ ਫਿਰ ਜਦੋਂ ਦੜਾਕਾ ਪੈਂਦਾ ਹੁੰਦਾ, ਮੇਰੇ ਸਟੰਟ ਕਰਨ ਵਾਲੀ ਆਦਤ ਜਾਂਦੀ ਨਹੀਂ। ਆਪ ਹੀ ਉਤਰੋਂਗੇ ਦੀਦੀ। ਤੂੰ ਦੇਖ ਹੁਣ ਇਹਨਾਂ ਨੂੰ।
ਆਓ ਕਹੀ ਪਈ ਆ ਦੀਦੀ, ਕਹੀ ਦਵਾਂ?
ਕੁਛ ਵੀ ਨਹੀਂ ਕਰਦੀ ਇਹ ਬਸ ਉਹਦਾ ਹੱਥ ਹੀ ਦੇਖ ਕੁਛ ਨਹੀਂ ਕਰਦੀ। ਮੈਂ ਇੰਨਾ ਨਹੀਂ ਸੋਚਦੀ ਹੁੰਦੀ। ਮੈਨੂੰ ਬਹੁਤ ਲੋਕੀ ਕਹਿੰਦੇ ਹੁੰਦੇ ਨੇ ਜਦੋਂ ਮੈਂ ਮਤਲਬ ਇਹੋ ਜਿਹੀ ਕੋਈ ਵੀਡੀਓ ਬਣਾਉਂਦੀ ਵੀ ਮਤਲਬ ਤੁਹਾਡੇ ਨਾਲ ਉਹ ਹੋ ਜੂਗਾ, ਲੜ ਜੂਗਾ, ਤੁਸੀਂ ਆਹ ਕੰਮ ਨਾ ਕਰਿਆ ਕਰੋ, ਪਰ ਕੁਛ ਨਹੀਂ ਹੁੰਦਾ ਸੱਚੀ।
ਕੁਛ ਲੜ ਜੂ।
ਜਿੰਨਾ ਮਤਲਬ ਆਪਾਂ ਡਰੀ ਜਾਂਦੇ ਨਾ, ਓਨਾ ਹੀ ਆਪਾਂ ਨੂੰ ਜ਼ਿਆਦਾ ਡਰ ਲੱਗਦਾ। ਮੈਂ ਨਹੀਂ ਡਰਦੀ ਡੁਰਦੀ ਹੈਗੀ ਐਵੇਂ। ਮੈਨੂੰ ਤਾਂ ਜਿਹੜੀਆਂ ਚੀਜ਼ਾਂ ਤੋਂ ਨਹੀਂ ਡਰਨਾ ਚਾਹੀਦਾ, ਉਹਨਾਂ ਤੋਂ ਹੀ ਡਰ ਲੱਗਦਾ। ਇੱਕ ਵਜਨ ਨਹੀਂ ਆਉਂਦਾ ਗਾ, ਡਿੱਗਣ ਤੋਂ ਡਰ ਲੱਗਦਾ ਮੈਨੂੰ ਤਾਂ। ਦੇਖ।
ਆ ਬਾਣ ਪਿਆ ਦੀਦੀ।
ਹੈਂ?
ਬਾਣ।
ਹੈਂ?
ਆ ਬਾਣ ਪਿਆ।
ਦੇਖ, ਤੇਰੀ ਕਹੀ ਤੋਂ ਵੀ ਛੇਤੀ ਖਿੱਚ ਨਾ ਮੈਨੇ।
ਦੋ ਹੱਥ ਫਿਰ ਤਾਂ ਹੀ ਦਿੱਤੇ ਨੇ ਰੱਬ ਨੇ। ਦੋ ਹੱਥ ਤਾਂ ਹੀ ਦਿੱਤੇ ਨੇ ਰੱਬ ਨੇ।
ਕਰ ਤੂੰ ਥੋੜ੍ਹੀ ਜਿਹੀ ਅੱਗੇ। ਵਧੀਆ ਕਰਿਆ, ਇੱਥੋਂ ਨਾ ਛੇਤੀ ਚੱਕੇ ਜਾਣਗੇ।
ਸੁੰਡੀਆਂ ਨੇ ਦੀਦੀ।
ਮੈਨੂੰ ਤਾਂ ਕੁਛ ਨਹੀਂ ਦਿਖਿਆ ਇਹਦੇ ਵਿੱਚ।
ਆਹ ਦੇਖੋ, ਉਹਦੇ ਕੋਲ ਜਾ ਕੇ ਦੇਖੋ ਦੀਦੀ।
ਕਿਹਦੇ ਕੋਲੇ?
ਆਹ ਉਹ ਕਹੀ ਕੋਲ।
ਉੱਥੋਂ ਤਾਂ ਰੜਕਾਂ ਮਾਰ ਕੇ ਵਗ ਜਾਂਗੇ ਇਹ।
ਆਓ, ਆਓ ਫਿਰਦੀ, ਆਓ, ਆ ਬੈਠਾ, ਉੱਠ।
ਹਾਂ, ਕੁਛ ਹੈਗਾ, ਸੱਚੀ ਗੱਲ ਹੈ।
ਉਹ ਕੁਛ ਹੈਗਾ ਦੀਦੀ, ਲੜ ਜੂ, ਇਹ ਲੜ ਜੂ।
ਹੈਗੇ ਕੁਛ ਸੱਚੀਆਂ ਪ੍ਰਿੰਸ ਚੂਹੇ ਵਰਗੇ।
ਪਰ ਮੈਂ ਕਿਹੜਾ ਕਹਿ ਰਿਹਾ ਹੈਗਾ ਨਹੀਂ।
ਜਮੀ ਆਏ ਆ ਜਿਵੇਂ ਚੂਹਾ ਹੁੰਦਾ। ਚੱਲ ਇਹ ਕਿਹੜਾ ਮੈਨੂੰ ਐਡੀ ਵੱਡੀ ਨੂੰ ਖਾ ਲਈ। ਇਹ ਐਵੇਂ ਹੀ ਕਰ ਦਿੰਦੀ ਆ। ਲਓ ਜੀ, ਇਹ ਸਾਡਾ ਛੋਟਾ ਜਿਹਾ ਬਲੌਗ ਤੇ ਬਾਕੀ ਦੇਖਦੇ ਆਂਗੇ ਜਾ ਕੇ, ਤਿਆਰ ਤਿਉਰ ਹੁੰਨੇ ਆਂਗੇ। ਮੰਮੀ ਮੈਨੂੰ ਕਹੀ ਜਾਂਦੀ ਸੀ ਅੱਜ, ਕਹਿੰਦੀ ਉਹ ਕਰਾ ਦੇ ਮੇਰੇ ਨਾਲ, ਮਤਲਬ ਉਹ ਤਣਾ ਦੇ, ਕੀ ਕਹਿੰਦੇ ਹੁੰਦੇ ਨੇ, ਪਾਏਦਾਨ ਜੇ ਬਣੂਗੀ ਕਹਿੰਦੀ ਮੈਂ, ਉਹ ਤੂੰ ਤਣਾ ਦੇ ਮੇਰੇ ਨਾਲ ਕੁਰਸੀ ਤੇ ਬੈਠ ਕੇ।
ਮੰਜਾ।
ਉਹਨੂੰ ਤਾਂ ਮੈਂ ਉੱਥੇ ਮਨਾ ਕਰ ਕੇ ਆਈ ਹਾਂ, ਮੈਂ ਕਿਹਾ ਨਾ ਮੇਰੇ ਲਵੇ ਕੱਚੇ ਟਾਈਮ ਵਿਹਲੇ ਕੰਮਾਂ ਨੂੰ, ਵਿਹਲੇ ਕੰਮਾਂ ਨੂੰ ਟਾਈਮ ਹੀ ਟਾਈਮ। ਦੇਖ ਪ੍ਰਿੰਸੀ, ਕਿੰਨੀ ਫਟਾਫਟ ਲੈ ਕੇ ਆਈ ਮੈਂ ਇੱਥੇ ਤੱਕ ਇਹਨਾਂ ਨੂੰ। ਤੇ ਇਹ ਨੇ ਨਾ ਜਿਹੜੇ ਵੀ ਮਤਲਬ ਰਹਿ ਗਏ ਪਿੱਛੇ, ਇੱਥੋਂ ਇਹ ਚੱਕੇ ਜਾਣਗੇ। ਜਿਹੜੇ ਆ ਰਹਿ ਗਏ ਪਿੱਛੇ, ਇਹਨਾਂ ਨੂੰ ਤਾਂ ਰੜਕੇ ਨਾਲ ਕਰ ਦੂੰ ਮੈਂ ਸਾਫ਼। ਹਾਏ, ਅੱਖ ਜੀ ਗੱਡ ਜਾਣਾ ਸੀ।
ਦੇਖਦੇ।
ਡਿੱਗ ਗਈ। ਮੰਮਾ, ਮੈਨੂੰ ਉਠਾਈ ਤੀਜੀ ਵਾਰ। ਬਾਈ ਮੰਮੀ ਸੱਚੋਂ ਉੱਠ ਕੇ ਮੈਂ ਗਈ।
Taking long.
ਹਾਂ ਓਏ ਪ੍ਰਿੰਸੀ, ਸੱਚੀ ਗੱਲ ਹੈ, ਇਹਨਾਂ ਨੇ ਵਿੱਚ ਭੂੰਡ ਜੇ ਹਨਾ, ਛੋਟੇ ਛੋਟੇ ਜਿਹੇ ਨੇ ਮਿੱਟੀ ਰੰਗੇ ਜਿਹੇ। ਇਸ ਵਾਰ ਤਾਂ ਦੇਖੀ ਮੇਰੇ ਹੱਥ ਵੀ ਗੰਦੇ ਹੋ ਗਏ।
ਬੇਬੇ ਨੂੰ, ਹਾਂ, ਤੇ ਬੇਬੇ ਦੀਦੀ ਨੂੰ ਠਾ ਦੇ। ਦੀਦੀ ਕਹਿੰਦੀ ਮੈਂ ਮਿੱਟੀ 'ਚ ਖੇਡੂੰਗੀ।
ਆਹ ਘੁੱਗੀ ਆਉਂਦੀ ਆ ਦਾਣਾ ਜਿਹਾ
ਕਿੱਥੇ ਆ ਦੀਦੀ?
ਆਹ ਉਹਦੇ ਵਿਹੜੇ 'ਚ ਫਿਰਦੀ।
ਕਹੂ ਫਿਰਦੀ ਹੈ। ਇੱਕੋ ਕਾਟੋ।
ਮੈਨੂੰ ਉਠਾ ਦੇ ਮੰਮਾ। ਮੈਂ ਫੇਰ ਨੀਚੇ ਆ ਗਈ ਤੀ, ਉਹ ਕਰਦੇ ਮੈਨੂੰ ਡੱਬਾ ਲਿਆ ਦੇ, ਹੱਥ ਧੋ ਲਾਂ।
ਨਾ, ਮੇਰੇ ਕੋਲ ਨਹੀਂ ਇੰਨਾ ਟਾਈਮ, ਹੱਥ ਤਾਂ ਪ੍ਰਿੰਸ ਧਵਾ ਦੂਗਾ। ਗੈਸ ਚੱਲੀ ਜਾਂਦਾ ਹੁਣ ਤਾਂ।
ਮੈਂ ਬੰਦ ਕਰਿਆ।
ਦੇ ਮੈਨੂੰ, ਚੱਲ ਫਿਰ ਆਈਂ ਬਿਠਾ ਜਾ।
ਹਾਂ, ਬਿਠਾ। ਅੱਛਾ, ਟੈਂਕੀ ਭਰ ਗਈ। ਮੇਰੀ ਸਲਵਾਰ ਤਾਂ
ਦੇਖੀ ਧੁੱਪ ਕਿੰਨੀ ਕੈੜੀ ਕੱਢ ਲਈ।
ਪ੍ਰਿੰਸ ਆਈ ਨਹੀਂ ਜੀ ਕਰਦਾ ਵੀ ਜਾ ਕੇ ਧੁੱਪ 'ਚ ਖੜ ਜਾਊ।
ਹੋਰ।
ਕਹਿੰਦਾ ਠੰਡ ਲੱਗਦੀ ਇਹਨਾਂ ਨੂੰ, ਭੈਣ ਭਾਈਆਂ ਨੂੰ। ਰੱਬ ਕਹਿੰਦਾ ਹੁਣ ਧੁੱਪ ਕੱਢ ਦਾਂਗੇ।
ਸਹੀ ਗੱਲ ਹੈ, ਸਾਨੂੰ ਤਾਂ ਬਾਹਲਾ ਹੀ ਕੁਛ ਲੱਗਦਾ ਹੈ।
ਵੈਸੇ ਹਵਾ ਵਧੀਆ ਕਾ ਚੱਲਦਾ ਜਮਾ।
ਲੈ ਹੱਥ ਦਬਾ ਪ੍ਰਿੰਸ ਮੇਰੇ।
ਆ ਜਾ ਚਲੀ ਹੱਥ ਧੋਣ।
ਮੈਨੂੰ ਪੱਕਾ ਜਾਣਦਾ ਹੈ?
ਹੋਰ ਫਿਰ।
ਹੈਂ?
ਹੋਰ।
ਤੇ ਅਸੀਂ ਉਧਰੋਂ ਮਤਲਬ ਸਾਰਾ ਕੰਮ ਕਾਰ ਜਿਹਾ ਕਰਕੇ ਆਏ ਤੇ ਉਸ ਟਾਈਮ ਮਤਲਬ ਕੰਮ ਕਰਦੇ ਕਰਦੇ ਜਮਾਂ ਵੀ ਨਹੀਂ ਲੱਗ ਰਿਹਾ ਸੀ ਉੱਥੇ ਕੁਛ ਹੋ ਰਿਹਾ। ਉਦੋਂ ਬਾਅਦ 'ਚ ਉਹ ਛੋਟੀਆਂ ਛੋਟੀਆਂ ਜਿਹੜੀਆਂ ਲੱਕੜਾਂ ਸੀਗੀਆਂ, ਉਹਦੀਆਂ ਮਤਲਬ ਸਿਲਤਾਂ ਜਿਹੀਆਂ ਕੱਢ ਗਈਆਂ ਮੇਰੀ ਉਂਗਲ 'ਚ। ਆਹ ਦੇਖ ਪ੍ਰਿੰਸ, ਦੇਖੀ ਜੇ ਮਤਲਬ ਦਿਖਣਗੀਆਂ ਤੈਨੂੰ। ਆਹ ਦੇਖ, ਮੇਰੀ ਆਹ ਉਂਗਲ 'ਚ ਕਿੰਨੀਆਂ ਗੱਡੀਆਂ ਹਜੇ ਤੱਕ। ਮਤਲਬ ਮੰਮੀ ਲੱਗ ਰਹੀ ਹੈ ਮੇਰੀ ਰੋਟੀ ਬਣਾਉਣ।
ਰੋਟੀ ਨਹੀਂ, ਪੂੜੇ ਬਣਾਉਣਾ।
ਹਾਂ, ਪੂੜੇ ਬਣਾਉਣ। ਜੇ ਕਿਸੇ ਨੇ ਖਾਣੇ ਨੇ ਆ ਸਕਦੇ ਆ, ਜਾਂ ਪ੍ਰਿੰਸ ਆਪਾਂ ਵੀ ਖਾਂਦੇ ਆ।
ਵਨ।
ਚਲੋ ਜੀ, ਇਸ ਤੋਂ ਬਾਅਦ ਦੇਖਦੇ ਹਾਂ ਰੋਟੀ ਰੂਟੀ ਖਾ ਕੇ। ਮਤਲਬ ਮੰਮੀ ਮੇਰੀ ਜਿਹੜੀ ਮਤਲਬ ਉਹ ਪਾਇਦਾਨ ਦੀ ਮਤਲਬ ਬਣਾ ਰਹੀ ਹੈ ਕਿ ਉਹ ਕਹਿ ਰਹੀ ਸੀਗੀ ਮੈਨੂੰ ਤਣਾਉਣ ਨੂੰ, ਉਹ ਤਣਾ ਕੇ ਦੇਖੂੰਗੀ ਮੈਂ ਜੇ ਹੋ ਸਕਿਆ ਮੇਰੇ ਤੋਂ। ਪਰ ਉਹ ਮੰਜਾ ਥੋੜ੍ਹਾ ਜਿਹਾ ਉੱਚਾ ਹੈਗਾ ਜਿਹਦੇ ਤੇ ਤਣੀ ਜਾਂਦੀ ਹੈ। ਮੈਨੂੰ ਲੱਗਦਾ ਨਹੀਂ ਹੈਗਾ ਮੇਰੇ ਤੋਂ ਤਣਾ ਹੋਊਗਾ, ਪਰ ਫਿਰ ਵੀ ਕੋਸ਼ਿਸ਼ ਜ਼ਰੂਰ ਕਰੂੰਗੀ। ਚੱਲ ਪ੍ਰਿੰਸ, ਆਪਾਂ ਵੀ ਰੋਟੀ ਖਾਂਦੇ ਹਾਂ।